ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਉਸਤਾਦੀ ਸ਼ਾਗਿਰਦੀ ਦੀ ਰਸਮ ਸ਼ੁਰੂ ਹੋਣ ਲੱਗੀ ਜੇ। ਸਿਮੂ ਵੀਰ ਜੀ ਤੇ ਆਪਣਾ ਗੋਪੀ ਵੀਰ ਮੰਦਰ ਵਾਲੇ ਬਾਜ਼ਾਰ ਚੋਂ, ਠੀਕ ਹੈ ਜੀ। ਸਿਮੂ ਵੀਰ ਜੀ ਹੋਣਾਂ ਨੂੰ ਉਸਤਾਦ ਧਾਰਨ ਲੱਗੇ ਨੇ, ਠੀਕ ਹੈ ਜੀ। ਹਾਂਜੀ ਗੋਪੀ ਵੀਰ ਜੀ, ਠੀਕ ਹੈ, ਮਨਜ਼ੂਰ ਜੇ? ਕੋਈ ਦਬਾਅ ਦਬੂ ਚ ਤੇ ਨਹੀਂ? ਠੀਕ ਹੈ, ਓਕੇ ਆ, ਠੀਕ ਆ। ਸਮਾਈਲ ਆ ਗਈ ਆ ਜੀ ਵੀਰ ਦੇ ਚਿਹਰੇ ਤੇ, ਤੇ ਦਿਲੋਂ ਸ਼ਾਗਿਰਦ ਪੈਣ ਆਇਆ ਵਾ ਜੀ। ਤੇ ਬਹੁਤ ਚਿਰ ਦੇ ਪਰਿੰਦੇ ਵੀ ਰੱਖੇ ਹੋਏ ਨੇ ਤੇ ਵੀਰ ਦੀ ਵੀਡੀਓ ਵੀ ਲਾਈ ਸੀ ਆਪਾਂ ਚੈਨਲ ਤੇ। ਤੇ ਇੱਧਰ ਆਪਣੇ ਜੱਜ ਵੀਰ ਜੀ ਨੇ ਨਾਲ, ਤੇ ਨਾਲ ਸਿਮੂ ਵੀਰ ਜੀ, ਅੱਪੂ ਵੀਰ, ਤੇ ਇੱਧਰ ਆਪਣੇ ਵੀਰ ਜੀ ਸਾਗਰ ਵੀਰ ਜੀ, ਤੇ ਇੱਧਰ ਸਰਜੂ ਵੀਰ, ਗੋਲੂ ਵੀਰ, ਠੀਕ ਹੈ ਜੀ। ਇਹ ਸਾਰੇ ਵੀਰ ਜੀ ਹੋਣੀ ਆਏ ਨੇ ਤੇ ਇਹਨਾਂ ਦੀ ਮੌਜੂਦਗੀ ਦੇ ਵਿੱਚ ਉਸਤਾਦੀ ਸ਼ਾਗਿਰਦੀ ਦੀ ਰਸਮ ਹੋਣ ਲੱਗੀ ਨੇ। ਹਾਂਜੀ, ਕਰੋ ਜੀ, ਰੱਖੋ ਸਿਰ ਤੇ ਜੀ। ਆ ਲਓ ਜੀ, ਆ ਸਿਮੂ ਵੀਰ ਜੀ ਨੂੰ ਤੇ ਬਿੱਲੇ ਵੀਰ ਜੀ ਆਸਟ੍ਰੇਲੀਆ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਕੱਲ੍ਹ ਸ਼ਾਗਿਰਦ ਹੋਇਆ ਜੇ ਵੀਰ ਜੀ ਹੋਣਾਂ ਦਾ, ਠੀਕ ਹੈ ਜੀ। ਰਾਤ ਵੀਡੀਓ ਲੱਗੀ ਸੀ ਛੋਟੀ ਜਿਹੀ, ਤੇ ਇੱਕ ਵੀਰ ਹੋਰ ਹੋ ਗਿਆ ਜੀ ਸ਼ਾਗਿਰਦ, ਦੋ ਵੀਰ ਹੋ ਗਏ ਜੀ ਤੇ ਪਾਰਟੀ ਦੇ ਵਿੱਚ ਵਾਧਾ ਹੋਇਆ ਜੀ। ਤੇ ਬਹੁਤ ਬਹੁਤ ਮੁਬਾਰਕਾਂ ਸਿਮੂ ਵੀਰ ਜੀ ਤੁਹਾਨੂੰ ਜੀ, ਤੇ ਬਿੱਲੇ ਵੀਰ ਜੀ ਹੋਣਾਂ ਨੂੰ ਵੀ, ਤੇ ਅੱਪੂ ਵੀਰ ਜੀ ਹੋਣਾਂ ਨੂੰ ਵੀ, ਠੀਕ ਹੈ ਜੀ। ਤੇ ਸਾਰੇ ਵੀਰ ਜਿੰਨੇ ਆਏ ਨੇ ਉਹਨਾਂ ਨੂੰ ਵੀ। ਲੋ ਜੀ, ਕਰੋ ਸਨਮਾਨ ਅੱਗੇ ਜੀ।
ਆ ਭਾਈ, ਆਹ ਲੂਣ ਦੀ ਰਸਮ ਕਰ।
ਆ ਲੂਣ ਦੀ ਰਸਮ ਕਰੋ ਜਰੂਰ ਜੀ, ਜਰੂਰ। ਚੁੰਡੀ ਭਾ, ਲੂਣ ਨਾ ਭੁੱਲੀਂ, ਠੀਕ ਹੈ। ਮੇਰੀਆਂ ਵੀਡੀਓ ਤੂੰ ਅੱਗੇ ਵੇਖੀਆਂ ਹੋਣਗੀਆਂ, ਲੂਣ ਨਾ ਭੁੱਲੀਂ। ਲੋ ਜੀ, ਕਰਾਓ ਜੀ ਉਸਤਾਦ ਜੀ ਹੋਣਾਂ ਦਾ ਮੂੰਹ ਮਿੱਠਾ। ਆ ਲੋ ਜੀ, ਮਾਰ ਦਿਓ, ਕਲੈਪਿੰਗ ਕਰ ਦਿਓ ਜੀ ਇੱਕ ਵਾਰੀ, ਤਾੜੀ ਜਰੂਰ ਮਾਰੋ। ਆ ਲੋ ਜੀ, ਗੋਪੀ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅੱਜ ਤੋਂ ਜਿੰਨੀ ਵੀ ਜ਼ਿੰਮੇਵਾਰੀ ਆ ਗੋਪੀ ਵੀਰ ਦੀ, ਸਾਰੀ ਬਿੱਲੇ ਵੀਰ ਜੀ ਹੋਣਾਂ ਦੀ, ਸਿਮੂ ਵੀਰ ਜੀ ਹੋਣਾਂ ਦੀ, ਠੀਕ ਹੈ ਜੀ। ਤੇ ਗੋਪੀ ਵੀਰ ਜੀ, ਮੈਂ ਅੱਗੇ ਵੀ ਇੱਕ ਗੱਲ ਕਹਿਨਾ ਹੁੰਨਾ ਵੀ ਤਲਖੀ ਨਹੀਂ ਖਾਣੀ ਆਪਾਂ, ਸ਼ੌਂਕ ਕਰਨਾ ਪ੍ਰੇਮ ਪਿਆਰ ਨਾਲ, ਜਿਹਦੇ ਨਾਲ ਵੀ ਕਰਨਾ, ਉਸਤਾਦ ਜੀ ਹੋਣਾਂ ਦੇ ਆਗਿਆ ਲੈ ਕੇ ਫੇਰ, ਠੀਕ ਹੈ ਜੀ। ਹਾਂਜੀ, ਕਰੋ ਸਨਮਾਨਿਤ ਜੀ।
ਇਹ ਆਪਣੇ ਬਿੱਲੇ ਵੀਰ ਵੱਡੇ, ਜੋ ਕਿ ਭਰਾ ਨੇ ਸਿਮੂ ਭਾਈ ਦੇ।
ਹਾਂਜੀ।
ਆ ਗੋਪੀ ਵੀਰ ਵੱਲੋਂ ਉਹਨਾਂ ਦਾ ਸਨਮਾਨ ਦਿੱਤਾ ਜਾ
ਆ ਲੋ ਜੀ, ਇਹ ਲੋ ਜੀ ਸਿਮੂ ਵੀਰ ਜੀ, ਇਹ ਬਿੱਲੇ ਵੀਰ ਜੀ ਹੋਣਾਂ ਦਾ ਸਨਮਾਨ, ਠੀਕ ਹੈ ਜੀ।
ਇਹ ਭਾਈ ਆਪਣੇ ਮਾਣਯੋਗ ਉਸਤਾਦ ਸਾਹਿਬਾਨ ਬਾਬਾ ਜੀ ਦੀ।
ਹਾਂਜੀ ਹਾਂਜੀ, ਇਹ ਗੋਪੀ ਵੀਰ ਜੀ ਫੜਾਓ ਜੀ ਬਾਬਾ ਜੀ ਹੁਣਾਂ ਦਾ ਸਨਮਾਨ ਜੀ। ਆ ਲਓ ਜੀ ਜੱਜ ਵੀਰ ਜੀ, ਆਪਣੇ ਫਾਦਰ ਸਾਹਿਬ ਜੀ, ਵੱਡੇ ਉਸਤਾਦ ਜੀ ਹੁਣਾਂ ਦਾ ਸਨਮਾਨ। ਠੀਕ ਹੈ ਜੀ। ਹਾਂਜੀ ਅੱਪੂ ਵੀਰ ਜੀ, ਇਹ
ਇੱਕ ਆਪਣੇ ਵੱਡੇ ਭਾ ਵਿਵੇਕ ਵੀਰ ਆਪਣਾ।
ਠੀਕ ਹੈ ਜੀ।
ਆਪਣੀ ਪਾਰਟੀ ਦਾ, ਉਹ ਵੀ ਕਿਸੇ ਕਾਰਨਾਂ ਕਰਕੇ ਨਹੀਂ ਆ ਸਕਿਆ, ਉਹਨਾਂ ਦਾ ਸਨਮਾਨ ਹੈ ਮੰਮੂ ਵੀਰ ਨੂੰ ਦੇਣ ਲੱਗੇ।
ਆ ਲਓ ਜੀ, ਇਹ ਵਿਵੇਕ ਵੀਰ ਜੀ ਹੁਣਾਂ ਦਾ ਸਨਮਾਨ।
ਇੱਕ ਆਪਣੇ ਵੱਡੇ ਭਰਾ ਲਾਲੀ ਵੀਰ ਦਾਣਾ ਮੰਡੀ ਵਾਲੇ।
ਠੀਕ ਹੈ ਜੀ।
ਉਹ ਵੀ ਨਹੀਂ ਕਿਸੇ ਕਾਰਨਾਂ ਕਰਕੇ ਪਹੁੰਚੇ ਆਪਣੇ ਚ।
ਠੀਕ ਹੈ ਵੀਰ ਜੀ।
ਨਾਲੇ ਤੁਹਾਨੂੰ ਪਤਾ ਅੱਜ ਐਤਵਾਰ ਹੈਗਾ ਵਾ, ਸੌ ਕੰਮ ਹੁੰਦੇ ਘਰਾਂ 'ਚ। ਇਹ ਉਹਨਾਂ ਦਾ ਸਨਮਾਨ ਦੇਣ ਲੱਗੇ ਆ, ਗੋਲੂ ਵੀਰ ਨੂੰ ਪਹੁੰਚਾ ਦਿੱਤਾ ਜਾਏਗਾ।
ਆ ਲਓ ਜੀ। ਹਾਂਜੀ ਵੀਰ ਜੀ, ਇਹ ਗੋਪੀ ਵੀਰ ਆਪਣਾ, ਠੀਕ ਹੈ ਜੀ, ਭਰਾ ਵੀ ਆਪਣਾ, ਠੀਕ ਹੈ, ਤੇ ਆਪਣਾ ਫੈਮਿਲੀ ਮੈਂਬਰ ਵੀ ਜੀ, ਠੀਕ ਹੈ ਜੀ। ਤੇ ਵੀਰ ਜੀ ਹੁਣੀ ਆਪਣਾ ਸਨਮਾਨ ਕਰਨ ਲੱਗੇ ਨੇ ਤੇ ਬਹੁਤ ਜ਼ਿਆਦਾ ਪਿਆਰ ਆ ਆਪਣਾ ਵੀਰ ਜੀ ਹੁਣਾਂ ਨਾਲ। ਤੇ ਵੀਰ ਜੀ ਹੁਣਾਂ ਦੀ ਜਿੱਦਣ ਪਹਿਲੇ ਦਿਨ ਮੈਂ ਛੱਤ ਤੇ ਗਿਆ ਸੀ ਨਾ, ਤੇ ਵੀਰ ਹੁਣਾਂ ਨੇ ਉਦਣ ਹੀ ਮੈਨੂੰ ਇੱਕੋ ਹੀ ਗੱਲ ਕਹੀ ਸੀ, ਆਪਾਂ ਜਿੱਦਣ ਵੀ ਸ਼ਾਗਿਰਦ ਪਾਵਾਂਗੇ ਨਾ, ਸਿਮੂ ਵੀਰ ਦੇ ਹੀ ਪਾਵਾਂਗੇ। ਤੇ ਵੀਰ ਨੇ ਉਹੀ ਬੋਲ ਪੁਗਾਏ ਜੀ ਅੱਜ। ਤੇ ਬਹੁਤ ਸੋਹਣੀ ਗੱਲ ਆ ਜੀ, ਵੀਰ ਆਪਣੇ ਬੋਲਾਂ ਤੇ ਅਟੱਲ ਰਿਹਾ ਵਾ ਤੇ ਅੱਗੇ ਵੀ ਆਪਾਂ ਆਸ ਕਰਦੇ ਹਾਂ ਵੀਰ ਕੋਲ ਵੀ ਆਪਣੇ ਬੋਲਾਂ ਤੇ ਅਟੱਲ ਰਹੇਗਾ। ਠੀਕ ਹੈ ਜੀ। ਧੰਨਵਾਦ ਜੀ ਵੀਰ ਦਾ ਬਹੁਤ ਬਹੁਤ, ਸਿਮੂ ਵੀਰ ਜੀ ਹੁਣਾਂ ਦੀ ਪਾਰਟੀ ਦਾ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨੇ ਲਾਇਕ ਸਮਝਿਆ ਤੇ ਆਪਾਂ ਨੂੰ ਇੱਜ਼ਤ ਮਾਨ ਦਿੰਦੇ ਨੇ ਤੇ ਆਪਾਂ ਨੂੰ ਹਰ ਫੰਕਸ਼ਨ ਤੇ ਬੁਲਾਉਂਦੇ ਨੇ। ਠੀਕ ਹੈ ਜੀ। ਲਓ ਜੀ, ਕਰਾਓ ਜੀ ਮੂੰਹ ਮਿੱਠਾ ਗੋਪੀ ਵੀਰ ਜੀ ਸਾਰਿਆਂ ਦਾ ਜੀ, ਕਰੋ। ਲਓ ਜੀ। ਇੱਕ ਸਨਮਾਨ ਆ ਲਓ ਜੀ, ਸਾਰੇ ਵੀਰ ਮੂੰਹ ਮਿੱਠਾ ਕਰਦੇ ਹੋਏ, ਮੂੰਹ ਮਿੱਠਾ ਕਰਦੇ ਹੋਏ, ਠੀਕ ਹੈ ਜੀ, ਗੋਪੀ ਵੀਰ ਦੇ ਸ਼ਾਗਿਰਦ ਹੋਣ ਦੇ ਵਿੱਚ, ਠੀਕ ਹੈ ਵੀਰ ਜੀ। ਤੇ ਇੱਕ ਸਨਮਾਨ ਰਹਿੰਦਾ ਜੀ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਣੇ ਵਿੱਕੀ ਵੀਰ ਬੇਕਰੀ ਵਾਲੇ ਦਾ, ਠੀਕ ਹੈ ਜੀ। ਉਹ ਵੀ ਹੁਣੇ ਆਪਣੇ ਨਾਲ ਹੀ ਸੀ ਤੇ ਉਹ ਕੁਛ ਘਰੇਲੂ ਕਾਰਨ ਕਰਕੇ ਕੋਈ ਫੋਨ ਆ ਗਿਆ ਵੀਰ ਜੀ ਹੁਣਾਂ ਨੂੰ, ਘਰੇ ਜਾਣਾ ਪੈ ਗਿਆ। ਤੇ ਉਹ ਵੀਰ ਜੀ ਹੁਣਾਂ ਦਾ ਜੋ ਕਿ ਸਨਮਾਨ ਆ, ਉਹ ਅੱਪੂ ਵੀਰ ਜੀ ਹੱਥ ਉਸਤਾਦ ਜੀ ਹੁਣੀ ਭੇਜਣ ਲੱਗੇ ਨੇ, ਠੀਕ ਹੈ ਜੀ। ਤੇ ਗੋਪੀ ਵੀਰ, ਲਓ ਜੀ, ਕਰੋ ਜੀ ਅੱਪੂ ਵੀਰ ਨੂੰ ਵਿੱਕੀ ਵੀਰ ਦਾ ਸਨਮਾਨ ਅੱਪੂ ਵੀਰ ਜੀ ਹੱਥ ਚੱਲਿਆ ਜੀ, ਠੀਕ ਹੈ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਆ ਕਰੋ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।